ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੁਸੀਂ ਵੀ ਦੇਖਦੇ ਹੋਵੋਗੇ ਵੀ ਆਹ ਪਤਾ ਨਹੀਂ ਕਿਆ ਇਮਲੀ ਜਿਹੀ ਲਈ ਬੈਠੀ ਅੱਜ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਕੁਲਚੇ। ਆਪਾਂ ਬਿਸਕਿਟ ਕਰਾ ਕੇ ਲੈ ਕੇ ਆਏ ਸੀਗੇ, ਉੱਥੇ ਭਾਈ ਕੁਲਚੇ ਬਣਾ ਰਹੇ ਸੀਗਾ, ਮਤਲਬ ਕੁਲਚਿਆਂ ਦਾ ਜਿਹੜਾ ਹੁੰਦਾ ਹੈ ਉਸ ਉਹ ਉਹ ਲੈ ਆਈ ਮੈਂ। ਤੇ ਇੱਧਰ ਆਪਾਂ ਨੇ ਆਲੂ ਉਬਾਲ ਕੇ ਬਰੀਕ ਬਰੀਕ ਚੀਰ ਲਏ। ਤੇ ਇੱਧਰ ਹੈਗੀ ਜੀ ਆਪਣੇ ਪਿਆਜ਼, ਪਿਆਜ਼ ਵੀ ਬਰੀਕ ਬਰੀਕ ਚੀਰ ਲਏ। ਤੇ ਇੱਧਰ ਆਪਾਂ ਨੇ ਇਮਲੀ ਭਿਓ ਲਈ ਗਰਮ ਪਾਣੀ 'ਚ। ਜੀ ਇਹ ਹੈਗੇ ਨੇ ਜੀ ਚਿੱਟੇ ਛੋਲੇ। ਇਹਨਾਂ 'ਚ ਆਪਾਂ ਨੇ ਥੋੜ੍ਹਾ ਜਿਹਾ ਕੁ ਮਿੱਠਾ ਸੋਡਾ ਪਾ ਕੇ ਉਬਾਲ ਲਏ ਇਹ। ਦੇਖੋ ਹੋ ਗਏ। ਕਹਿੰਦੇ ਜੇ ਰਾਤ ਨੂੰ ਛੋਲੇ ਨਾ ਭਿਉਣੇ ਹੋਣ ਨਾ, ਆਹ ਦੇਖੋ ਵੈਸੇ ਤਾਂ ਹੋ ਚੱਲੇ, ਮਤਲਬ ਕਿ ਕਈ ਵਾਰੀ ਨਹੀਂ ਭਿਓਏ ਜਾਂਦੇ ਹੈਗੇ, ਕੋਈ ਗੈਸਟ ਆ ਜਾਂਦਾ ਹਨਾ, ਤਾਂ ਜਿਹੜੇ ਚਿੱਟੇ ਛੋਲੇ ਆ ਨਾ ਉਹਨਾਂ ਨੂੰ ਥੋੜ੍ਹਾ ਮਿੱਠਾ ਸੋਡਾ ਲਾ ਕੇ ਉਬਾਲ ਲਓ। ਇੱਧਰ ਹੈਗਾ ਜੀ ਗਰਮ ਪਾਣੀ, ਗਰਮ ਪਾਣੀ 'ਚ ਆਪਾਂ ਧੋ ਲਈਏ ਤਾਂ ਜੋ ਜਿਹੜੇ ਮਿੱਠੇ ਸੋਡੇ ਦਾ ਅਸਰ ਹੈ ਉਤਰ ਜਾਵੇ। ਲਓ ਥੋੜ੍ਹੀ ਦੇਰ ਇੱਥੇ ਰੱਖ ਦਵਾਂ, ਮੁਚੜ ਜਾਣਗੇ ਇਹ। ਅੱਜ ਆਪਾਂ ਬਹੁਤ ਦਿਨਾਂ ਬਾਅਦ ਕੋਈ ਡਿਸ਼ ਬਣਾਉਣ ਲੱਗੇ ਹਾਂ। ਕੜਾਹੀ ਕੋਈ ਨਹੀਂ ਵਿਹਲੀ ਹੈਗੀ ਚਣਿਆਂ ਨੂੰ ਤੜਕਾ ਲਾਉਣ ਵਾਸਤੇ ਹਨਾ, ਪਹਿਲਾਂ ਕੜਾਹੀ ਵਿਹਲੀ ਕਰੀਏ। ਅੱਜ ਸਵੇਰੇ ਸਵੇਰੇ ਤਾਂ ਰੱਬ ਨੇ ਬਹੁਤ ਜ਼ਿਆਦਾ ਧੁੰਦ ਪਾਤੀ ਸੀ। ਇੱਕ ਵਾਰੀ ਤਾਂ ਐਂ ਹੋ ਗਿਆ ਸੀਗਾ ਵੀ ਨਾ ਕੋਈ ਕੱਪੜਾ ਧੋਤਾ ਜਾਣਾ ਨਾ ਸੁੱਕਣਾ। ਵੈਸੇ ਮੈਂ ਰਾਤ ਕੱਪੜੇ ਧੋਤੇ ਸੀਗੇ, ਪਰ ਪਾਪਾ ਜੀ ਦੇ ਕੋਟ ਵਗੈਰਾ ਹਨਾ, ਹੋਰ ਚਾਦਰਾਂ ਚੂਦਰਾਂ ਜਿਹੜੇ ਸਵੇਰੇ ਕੱਪੜੇ ਸੀਗੇ ਹਨਾ ਉਹ ਕੱਢੇ, ਉਹ ਆ ਹੁਣ ਮਸ਼ੀਨ ਲਾਈ ਹੈ ਮੈਂ। ਲੋ ਜੀ ਪਹਿਲਾਂ ਕੜਾਹੀ ਮਾਂਜ ਲਈਏ ਆਪਾਂ, ਹੁਣ ਥੋੜ੍ਹੀ ਦੇਰ ਤੱਕ ਮਿਲਦੇ
तो खराब हो रहे हैं।
ਫਿਰ ਰਹਿਣ ਤੇ ਤੂੰ ਨਾ ਵੱਢ। ਧਨੀਆ ਪਾਊਡਰ ਪਾ ਲਿਆ। ਲੋ ਜੀ ਆਪਾਂ ਦੇਸੀ ਘਿਓ ਪਾ ਲਾਂਗੇ ਵਿੱਚ, ਥੋੜਾ ਕੱਢ ਲਵਾਂ, ਜ਼ਿਆਦਾ ਪੈ ਗਿਆ। ਇਹਨੂੰ ਥੋੜਾ ਜਿਹਾ ਗਰਮ ਕਰਕੇ ਜੀਰਾ ਪਤਾ ਨਹੀਂ ਕਿੱਥੇ ਆ ਜੀਰਾ।
ਲੂਣ ਪਾਣੇ ਦੇ ਨਾਲ ਅੱਧੇ ਮਸਾਲੇ ਵੀ ਪਾਉਣ ਤੋਂ ਰਹਿੰਦੇ ਨੇ ਹਜੇ। ਚਲ ਰੱਖੀ ਬਾਅਦ ਚ ਜਾਣਗੇ। ਲਓ ਜੀ, ਥੋੜਾ ਜੀਰਾ ਜਾਊਗਾ, ਠੀਕ ਹੈ। ਪਿਆਜ਼, ਅੱਧਾ ਚਮਚ ਧਨੀਆ ਪਾਊਡਰ ਦਾ ਪਾ ਦਈਏ, ਗਰਮ ਮਸਾਲਾ, ਕਾਲੀ ਮਿਰਚ ਤੇ ਨਮਕ। ਨਮਕ ਤੁਸੀਂ ਜਿਹੜਾ ਆਪਣਾ ਟੇਸਟ ਅਕੋਰਡਿੰਗ ਪਾਉਣਾ ਹੈ। ਮਿਰਚ ਬਾਅਦ ਚ ਪਾਣੀ ਹੈ। ਇਹ ਪਾ ਦਈਏ ਆਲੂ ਤੇ ਵਿੱਚੇ ਪਾ ਦਈਏ ਜਿਹੜੇ ਆਪਣੇ ਚਿੱਟੇ ਛੋਲੇ ਉਬਾਲ ਕੇ ਰੱਖੇ ਹੋਏ ਨੇ। ਹੁਣ ਪਾ ਦਈਏ ਵਿੱਚ ਲਾਲ ਮਿਰਚ। ਨਮਕ ਥੋੜਾ ਜਿਹਾ ਹੋ ਜਾਊਗਾ। ਕਾਲੀ ਮਿਰਚ ਪਾਤੀ ਵਿੱਚ। ਤੇ ਇਹ ਹੈਗਾ ਜੀ ਆਪਣਾ ਅਮਚੂਰ, ਇੰਨਾ ਕੁ ਪਾ ਦਾਂਗੇ ਅਮਚੂਰ, ਠੀਕ ਹੈ। ਇਹਨੂੰ ਕਰ ਲਾਂਗੇ ਹੁਣ ਮਿਕਸ। ਉਦਮ, ਜਿਹੜੀ ਉਹ ਵਿੱਚ ਸੌਸ ਪਈ ਆ ਉਹ ਲੈ ਕੇ ਆਏ। ਗੈਸ ਘੱਟ ਕਰ ਦਈਏ। ਜਿਹੜਾ ਆਪਣਾ ਨਾ ਇਹ ਇਮਲੀ ਆਪਣੇ ਭਿਉਂ ਕੇ ਰੱਖੀ ਹੋਈ ਹੈ, ਇਹਦਾ ਨਾ ਆਪਣੇ ਰਸ ਜਿਹਾ ਕੱਢ ਲੈਣਾ ਹੈ ਪੁਣ ਕੇ। ਲਓ ਜੀ, ਇਹਦੇ ਵਿੱਚ ਇਹ ਇਮਲੀ ਦਾ ਜਿਹੜਾ ਪਲਪ ਹੈ ਉਹ ਕੱਢ ਲਿਆ ਛਾਣ ਕੇ। ਤੇ ਹੁਣ ਆਪਾਂ ਇਹਦੇ ਵਿੱਚ ਇਹ ਪਾ ਦਾਂਗੇ। ਤੇ ਹੁਣ ਲਵਾਵਾਂਗੇ ਸੇਕ ਇਹਨੂੰ ਥੋੜਾ ਜਿਹਾ। ਨਿੰਬੂ ਵਿੱਚੇ ਪਾ ਦਾਂਗੇ ਇਹਦੇ ਥੋੜਾ ਜਿਹਾ ਨਿੰਬੂ ਕੱਟ ਕੇ।
ਗੈਸ ਘੱਟ ਕਰ ਲੂੰਗਾ,
ਇਹ ਬਾਅਦ ਮੈਂ ਪਾਉਣਾ ਹੋਗਾ।
ਉਹ ਵਿੱਚ ਵੀ ਘੇਰਾ ਥੋੜਾ ਜਿਹਾ। ਹੁਣ ਮੈਨੂੰ ਚਾਹ ਪੂਣੀ ਲੈਣੀ ਪੈਣੀ ਹੈ ਨਾ ਫੋਨਾਂ ਵਾਸਤੇ। ਤੁਸੀਂ ਵੀ ਕਹੋਗੇ ਆਹ ਕਿੱਦਾਂ ਦੀ ਰੈਸਪੀ ਸਿਖਾ ਰਹੀ ਹੈ ਅੱਜ। ਬਈ ਮੈਨੂੰ ਕਾਹਲੀ ਵੀ ਬਹੁਤ ਹੈ ਤੇ ਕੁਲਚੇ ਆਪਾਂ ਨੇ ਖਾਣੇ ਵੀ ਜ਼ਰੂਰੀ ਨੇ ਫਟਾਫਟ, ਹਨਾ। ਬਹੁਤ ਕਾਹਲੀ ਲੱਗੀ ਹੋਈ ਹੈ। ਤੇ ਆਪਣਾ ਜਿਹੜਾ ਮਸਾਲਾ ਤਿਆਰ ਹੋ ਗਿਆ ਤੇ ਇਹ ਪਾਵਾਂਗੇ ਆਪਾਂ ਇਹਦੇ ਵਿੱਚ ਚਾਟ ਮਸਾਲਾ। ਹੁਣ ਦੋ ਚਮਚ ਪਾਤੇ ਚਾਟ ਮਸਾਲੇ ਦੇ। ਲਓ ਹੁਣ ਇਹਨੂੰ ਹੋਰ ਦੁਬਾਰਾ ਮਿਕਸ ਕਰ ਲਾਂਗੇ। ਉਦਮ ਲਿਆ ਕੁਲਚੇ ਫਟਾਫਟ। ਲੋ ਜੀ, ਕੁਲਚਿਆਂ ਦਾ ਸਮਾਨ ਹੋ ਗਿਆ ਆਪਣਾ ਰੈਡੀ। ਲਿਆ ਵੀ ਉਦਮ ਸੇ ਖਾ ਦੇ ਫਟਾਫਟ। ਲਿਆ ਪੁੱਤ, ਮੈਨੂੰ ਦੇ ਦੇ ਜਾ ਕੋਈ। ਦੇਖਾਂ ਵੱਢਿਆ ਕੋਈ। ਵੈਰੀ ਗੁੱਡ। ਉਹ ਰਹਿਣ ਦੇ, ਜਿੰਨੇ ਕੁ ਵੱਢ ਮੁੱਕ ਵੱਢ। ਲੋ ਜੀ, ਕੁਲਚੇ ਦਾ ਜਿਹੜਾ ਬੇਸ ਹੈ ਉਦਮ ਨੇ ਉਹਦੀ ਕਟਿੰਗ ਕਰਤੀ, ਇਹਨੂੰ ਬੰਦ ਕਰਤਾ। ਤੇ ਹੁਣ ਆਪਾਂ ਇਹਦੇ ਤੇ ਦੇਸੀ ਘਿਓ ਪਾ ਕੇ ਇਹਨਾਂ ਨੂੰ ਸੇਕ ਲਈਏ ਹਲਕੇ ਹਲਕੇ ਜਿਹੇ। ਸੇਕ ਕੇ ਆਪਾਂ ਨੇ ਇਹਨਾਂ ਨੂੰ ਫੇਰ ਭਰਾਂਗੇ। ਇਹਨੂੰ ਇੱਧਰ ਰੱਖਾਂ, ਹਜੇ ਮੈਂ ਮੱਖਣੀ ਕੱਢਣੀ ਹੈ। ਇੱਧਰ ਮਧਾਣੀ ਲਾਈ ਹੋਈ ਸੀਗੀ ਆਪਣੀ। ਲਓ ਜੀ, ਬੇਸ ਆਪਣਾ ਹੋ ਗਿਆ ਗਰਮ। ਮੈਂ ਵੀ ਭਾਈਆਂ ਵਾਂਗੂ ਹੱਥ ਨਾਲੇ ਲੱਗੀ ਹੋਈ ਆ ਉਹ ਬੇਸ ਨੂੰ ਗਰਮ ਕਰਨ। ਕਟਿੰਗ ਤਾਂ ਕਰੀ ਹੈ ਉਹਦੇ ਨੇ, ਥੋੜੀ ਜਿਹੀ ਉਹ ਕਰਤੀ ਘੱਟ। ਚਲ ਆਪਾਂ ਨੇ ਏਦਾਂ ਇਹਨਾਂ ਦੀ ਕਟਿੰਗ ਕਰ ਲੈਣੀ ਹੈ। ਆ ਦੇਖੋ, ਕਟਿੰਗ ਕੀਤੀ ਮੇਰੇ ਉਦਮ ਨੇ। ਉਹ ਇਹ ਤਾਂ ਚਿੱਟੇ ਜਿਹੇ ਦਾ ਕਿਉਂ ਨਹੀਂ ਲੱਗਿਆ ਪਤਾ ਨਹੀਂ।
ਲੋ ਜੀ, ਅੱਜ ਆਪਾਂ ਤੁਹਾਨੂੰ ਕੁਲਚੇ ਛੋਲੇ ਬਣਾ ਕੇ ਦਿਖਾ ਰਹੇ ਹਾਂ। ਤੁਸੀਂ ਵੀ ਕੁਲਚੇ ਛੋਲੇ ਬਣਾ ਕੇ ਇਦਾਂ ਖਾਇਓ ਬਾਈ ਘਰੇ ਹੀ ਆਪਣੇ, ਠੀਕ ਹੈ, ਪਰ ਘਰ ਘਰ ਦੇ ਵਿੱਚ। ਲੋ ਜੀ, ਇੱਧਰ ਆਪਾਂ ਨੇ ਸਟਫਿੰਗ ਕਰ ਲੈਣੀ ਹੈ ਇਹ ਪੂਰੀ। ਇਹਦੇ ਵਿੱਚ ਆਪਾਂ ਨੇ ਨਾ ਹਰੀ ਮਿਰਚ ਪਾਈ ਨਾ ਟਮਾਟਰ ਪਾਇਆ, ਪਰ ਸਰਦਾਰ ਜੀ ਕਹਿੰਦੇ ਵੀ ਤੂੰ ਟਮਾਟਰ ਵੀ ਪਾਣੇ ਸੀਗੇ। ਇਹਨਾਂ ਨੂੰ ਨਾ ਫਿਰ ਮੈਂ ਟਮਾਟਰ ਪਾ ਕੇ ਦਊਂਗੀ ਕੁਲਚੇ ਦੇ ਵਿੱਚ। ਓਹੋ, ਖੁਰਚਣਾ ਲੈ ਕੇ ਆਵਾਂ, ਜ਼ਿਆਦਾ ਤਵਾ ਗਰਮ ਹੋ ਗਿਆ। ਊਧਮ ਲੈ ਆ ਜਾ, ਲੈ ਜਾ ਆਪਣਾ। ਲੋ ਜੀ, ਕੁਲਚਾ ਬਣ ਕੇ ਆਪਣਾ ਤਿਆਰ ਹੈ। ਇਹ ਨਾ ਥੋੜਾ ਜ਼ਿਆਦਾ ਰੜ ਗਿਆ, ਹੁਣ ਆਪਾਂ ਹੋਰ ਬਣਾਈਏ। ਛੋਟੀ ਕੜਛੀ ਲੈਣੀ ਸੀ ਹਨਾ, ਪਰ ਇੱਕ ਹੈ ਕੁਲਚੇ ਹੋ ਗਏ ਭਾਈ ਐਨ ਵਧੀਆ ਹੈ, ਬਣੇ ਹੈ। ਇਹਨੂੰ ਚਮਚੇ ਨਾਲ ਐਨ ਉਹ ਕਰ ਲਓ ਵਿੱਚ। ਹਜੇ ਮੇਰੇ ਕੱਪੜੇ ਵੀ ਅੱਧੇ ਵਿਚਾਲੇ ਪਏ ਨੇ, ਮਸ਼ੀਨ ਚੋਂ ਕੱਪੜੇ ਕੱਢਣੇ ਨੇ, ਫੇਰ ਉਹ ਕਰਨੇ ਨੇ, ਸੁੱਕਣੇ ਪਾਉਣੇ ਨੇ ਹਜੇ। ਆਹ ਠੀਕ ਹੈ, ਹੁਣ ਘੱਟ ਹੋ ਗਿਆ ਨਾ ਗੈਸ। ਲੋ ਜੀ, ਆਪਾਂ ਨੇ ਘਰੇ ਕੁਲਚੇ ਤਿਆਰ ਕੀਤੇ, ਠੀਕ ਹੈ। ਤੇ ਹੁਣ ਮੈਂ ਦੁਬਾਰੇ ਵਾਲੇ 'ਚ ਉਹ ਪਾਉਂਗੀ ਹਰੀ ਮਿਰਚ ਤੇ ਟਮਾਟਰ। ਆ ਆ ਦੇਖੋ, ਆਇਆ ਨਾ ਇਹਦਾ ਕੁਲਚੇ ਵਰਗਾ ਬਿਲਕੁਲ ਕਲਰ। ਮੈਨੂੰ ਤਾਂ ਚੜ ਗਈ ਮਿਰਚਾਂ ਨੂੰ। ਲੋ ਜੀ, ਹੁਣ ਆਪਣੇ ਕੋਲ ਅਖਬਾਰ ਹੈ ਨਹੀਂ ਜਿਹ 'ਚ ਆਪਾਂ ਲਪੇਟ ਦੀ ਚੰਗੀ ਤਰ੍ਹਾਂ। ਤੇ ਆ ਦੇਖੋ, ਹੁੰਦਾ ਨਾ ਇਦਾਂ ਦਾ ਕੁਲਚਾ। ਹੁਣ ਮੈਂ ਉਦੋਂ ਨੂੰ ਲੈ ਕੇ ਆਵਾਂ ਪਹਿਲਾਂ।
ਲੋ ਜੀ, ਇਹ ਜਿਹੜੇ ਆਪਣੇ ਹੋਰ ਕੁਲਚੇ ਇਹ ਵੀ ਰਾੜ ਲਏ, ਠੀਕ ਹੈ। ਤੇ ਇਹ ਜਿਹੜਾ ਆਪਾਂ ਨੇ ਚਣਿਆਂ ਦਾ ਹੋਰ ਮਸਾਲਾ ਬਣਾਇਆ, ਮਤਲਬ ਕਿ ਮਸਾਲਾ ਉਹੀ ਸੀਗਾ, ਇਹਦੇ ਵਿੱਚ ਆਪਾਂ ਨੇ ਤੇ ਦੁਬਾਰੇ ਪਿਆਜ਼ ਚੀਰ ਕੇ ਪਾਏ ਆ, ਹਰੀ ਮਿਰਚ ਚੀਰ ਕੇ ਪਾਈ ਇਹਦੇ ਵਿੱਚ, ਤੇ ਟਮਾਟਰ ਪਾਇਆ। ਟਮਾਟਰ ਤਾਂ ਕਿੱਥੇ ਗਿਆ? ਟਮਾਟਰ ਲਾਲ ਨਹੀਂ ਹੈਗਾ, ਹਰਾ ਹਰਾ ਜਿਹਾ। ਦੇਖੋ, ਟਮਾਟਰ ਪਾਏ ਇਹਦੇ ਵਿੱਚ ਚੀਰ ਕੇ। ਤੇ ਹੁਣ ਆਪਾਂ ਇਹ ਦੁਬਾਰੇ ਕੁਲਚੇ ਫੇਰ ਹੋਰ ਭਰਾਂਗੇ। ਉਦੋਂ ਨੂੰ ਬਿਨਾ ਟਮਾਟਰ ਤੋਂ, ਮਤਲਬ ਕਿ ਪਿਆਜ਼ ਤਾਂ ਚਲੋ ਪਹਿਲਾਂ ਉਹਦੇ ਵਿੱਚ ਭੁੱਜ ਹੋ ਗਏ ਸੀਗੇ, ਤੇ ਬਿਨਾ ਹਰੀ ਮਿਰਚ ਤੋਂ ਕੁਲਚੇ ਬਣਾ ਕੇ ਦਿੱਤੇ। ਤੇ ਹੁਣ ਆਪਾਂ ਆਪਣੇ ਵਾਸਤੇ ਬਣਾ ਰਹੇ ਹਾਂ। ਚਲੋ ਜੀ, ਹੁਣ ਘਿਓ ਲਾ ਲਈਏ। ਤੇ ਪਹਿਲਾਂ ਕਰਾ ਕੇ ਲੈ ਕੇ ਆਏ ਆਪਾਂ ਬਿਸਕਿਟ। ਪਹਿਲਾਂ ਦੇਸੀ ਘਿਓ ਦੇ ਵਿੱਚ ਆਪਣੇ ਮਸਾਲਾ ਭੁੰਨ ਲਿਆ ਚੰਗੀ ਤਰ੍ਹਾਂ। ਘੁੰਮਦੇ ਤਾਂ ਹੈ ਨਹੀਂ ਆ ਭਾਈਆਂ ਵਾਂਗੂ ਜਿਵੇਂ ਭਾਈ ਘੁਮਾਵਾਂ। ਗਰਮ ਹੈ, ਘੁਮਾਈ ਨਹੀਂ ਜਾਂਦਾ। ਇੰਨੇ ਆ ਬਣਦਾ, ਇੰਨੇ ਹੋਰ ਭਰ ਲਵਾਂ। ਤੇ ਇਹਦੇ ਵਿੱਚ ਤੁਸੀਂ ਨਿੰਬੂ ਛਿੜਕ ਕੇ ਖਾ ਲਓ ਭਾਵੇਂ ਉੱਪਰ, ਭਾਵੇਂ ਤੁਸੀਂ ਆਪਣਾ ਸੌਸ ਨਾਲ ਖਾ ਲਓ। ਉਹ ਭਾਈ ਕੁਲਚਿਆਂ ਦਾ ਬੇਸ ਵਧੀਆ ਹੈ, ਹਨਾ? ਖੰਘ ਜੀ ਛਿੜੀ ਜਾ ਰਹੀ ਹੁਣ, ਖੰਘ ਜੀ। ਲੋ ਬਈ, ਇਹ ਵਾਲਾ ਕੁਲਚਾ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਇਹ ਵਾਲਾ ਕੁਲਚਾ ਬਣਾ ਲਈਏ। ਵਿੱਚੇ ਮੇਰੇ ਕੱਪੜੇ ਧੋਣ ਵਾਸਤੇ ਮਸ਼ੀਨ ਲਾਈ ਹੋਈ ਹੈ, ਮੈਂ ਕੱਪੜੇ ਚੱਲ ਕੇ ਪਾ ਕੇ ਆਏ ਸੁੱਕਣ। ਜੇ ਆਖੀ ਸਾਰੇ ਉਹ ਕਹਿ ਸੁੱਕੇ ਰਾੜ ਤੇ, ਮੈਂ ਕਿਹਾ ਸੁੱਕੇ ਥੋੜੇ ਰਾੜੇ। ਆ ਦੇਖੋ, ਕੁਲਚਾ ਐਨ ਰੜਿਆ ਹੋਇਆ, ਗਰਮੀ ਬਹੁਤ ਹੈ। ਹੋ ਹੋ ਹੋ, ਗਰਮਾ ਗਰਮ ਕੁਲਚੇ ਖਾਓ ਤੇ ਮਜ਼ੇ ਲਓ।
ਬਸ ਉਹ ਵੀ ਭਰ ਲਵਾਂ ਦੋਏ ਹੁਣ। ਲਓ ਜੀ, ਕੁਲਚੇ ਖਾ ਕੇ ਆਪਾਂ ਭਾਂਡੇ ਭੁੰਡੇ ਮਾਂਜ ਕੇ ਵਿਹਲੇ ਹੋਣੇ ਕਦੋਂ ਦੇ, ਕੱਪੜੇ ਧੋ ਕੇ ਸੁਕਾ ਕੇ ਅੰਦਰ ਰੱਖ ਲਏ। ਤੇ ਟਾਈਮ ਪਤਾ ਹੁਣ ਕਿੰਨਾ ਹੋ ਰਿਹਾ? ਟਾਈਮ ਹੋ ਰਹੇ ਨੇ ਜੀ ਸਾਢੇ ਛੇ, ਪੌਣੇ ਸੱਤ। ਤੇ ਇੱਧਰ ਸਾਰੇ ਕੰਮ ਕਾਰ ਆਪਾਂ ਨੇ ਨਿਪਟਾ ਤੇ, ਸਿਰਫ ਰੋਟੀ ਰਹਿੰਦੀ ਹੈ ਬਣਾਉਣੀ। ਮੈਂ ਹੁਣ ਰੋਟੀ ਲੱਗੀ ਸੀਗੀ ਬਣਾਉਣ, ਮੈਂ ਕਿਹਾ ਮੈਂ ਵਲੋਗ the and ਨਹੀਂ ਕਰਿਆ ਹੈਗਾ, ਚਲੋ ਪਹਿਲਾਂ ਵਲੋਗ the and ਕਰ ਲਵਾਂ। ਤੇ ਥੋੜ੍ਹੇ ਜਿਹੇ ਕੁਲਚੇ ਰਹਿੰਦੇ ਨੇ ਤੇ ਛੋਲੇ ਹਜੇ ਪਏ ਨੇ, ਮੈਂ ਸੋਚਦੀ ਵੀ ਹੁਣ ਦੁਬਾਰੇ ਫੇਰ ਬਣਾ ਕੇ ਖਾਵਾਂਗੇ। ਇਹਨਾਂ ਮੈਂ ਭਾਂਡੇ ਮਾਂਜ ਰਹੀ ਸੀਗੀ, ਤਾਂ ਕਰਕੇ ਇਹ ਬੰਨਿਆ ਹੋਇਆ ਸੀਗਾ। ਤੇ ਅੱਜ ਆਪਾਂ ਲੈ ਕੇ ਆਏ ਹਾਂ ਬਾਜਰੇ ਦਾ ਆਟਾ ਤੇ ਮਿਕਸ ਆਟਾ। ਤੇ ਗੁਰਦੁਆਰਾ ਸਾਹਿਬ 'ਚ ਹੋ ਰਿਹਾ ਹੈ ਪਾਠ ਰਹਿਰਾਸ ਸਾਹਿਬ ਦਾ। ਹਨੇਰਾ ਹੋ ਗਿਆ, ਬਾਹਰ ਠੰਡ ਕਾਫੀ ਹੈ। ਚਲੋ ਜੀ ਫਰੈਂਡਸ, ਇਹਦਾ ਸੀਗਾ ਆਪਣਾ ਅੱਜ ਦਾ ਵਲੋਗ। ਸੋ ਫਰੈਂਡਸ, ਉਮੀਦ ਕਰਦੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਆਪਣੀ ਕੁਲਚਿਆਂ ਵਾਲੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਐਦਾਂ ਕੁਲਚੇ ਜਰੂਰ ਬਣਾ ਕੇ ਖਾਇਓ ਤੇ ਫਿਰ ਮੈਨੂੰ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗੇ ਰੈਸਪੀ ਕੁਲਚਿਆਂ ਦੀ। ਤੇ ਬਾਕੀ ਇੱਧਰ ਸਾਡਾ ਨੰਨਾ ਮੁੰਨਾ, ਓਏ ਬਾਹਰ ਨਹੀਂ ਜਾ ਹੁਣ ਪਤੰਗ ਦਾ ਹੈ ਹੈਗਾ ਵਧੀਆ।
ਜਾ ਜਾ ਹੋ ਰਹੀ ਆ। ਪਤਾ ਨਹੀਂ।
ਮੇਰਾ ਨਾ ਸਿਰ ਦੁਖਣ ਲੱਗ ਗਿਆ, ਸਿਰ ਤੇ ਮੈਂ ਵੀ ਟੋਪੀ ਲੈਣੀ। ਮੇਰੇ ਨਾ ਵਾਲ ਜਿਹੜੇ ਨਿਊ ਗਰੋਥ ਹੋ ਰਹੀ ਨਾ, ਵਾਲਾਂ ਦੀ ਆ ਗੁੱਤ ਕਰੀ ਹੋਈ ਆ, ਉਹਦੇ ਕਰਕੇ ਨਾ ਨਿਕਲ ਰਹੇ ਨੇ ਗੁੱਤ ਚੋਂ। ਤੇਲ ਲਾ ਕੇ ਸਿਰ ਵਾਹਿਆ ਹੋਇਆ ਸੀਗਾ ਮੇਰਾ, ਪਰ ਹੁਣ ਸਿਰ ਦੁਖ ਰਿਹਾ। ਚਲੋ ਜੀ ਫਰੈਂਡਸ, ਤੁਹਾਨੂੰ ਮਿਲਾਂਗੇ ਕਿਸੇ ਨੈਕਸਟ ਵਲੋਗ ਨਾਲ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।